ਨੇ ਇੱਕ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਹੈ। ਜੀ ਹਾਂ, ਖਬਰ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪਤੀ ਨੇ ਆਪਣੀ ਘਰਵਾਲੀ ਨੂੰ ਦਾਤਰ ਦੇ ਨਾਲ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਫਿਲਹਾਲ ਪਤੀ ਜਿਹੜਾ ਹੈ ਉਹ ਪੁਲਿਸ ਦੀ ਗਿਰਫਤ ਵਿੱਚ ਹੈ, ਪਰ ਬੇਹੱਦ ਮੰਦਭਾਗੀ ਤੇ ਖੌਫਨਾਕ ਅੰਤ ਜਿਹੜਾ ਹੈ ਉਹ ਦੇਖਿਆ ਗਿਆ ਹੈ ਨਜਾਇਜ਼ ਸੰਬੰਧਾਂ ਦਾ। ਫਿਲਹਾਲ ਦੱਸ ਦਿੰਦੇ ਹਾਂ ਕਿ ਪਰਿਵਾਰ ਦੇ ਦੱਸਣ ਮੁਤਾਬਕ ਜਸਪਾਲ ਕੌਰ, ਜੋ ਕਿ ਸਰਕਾਰੀ ਸਕੂਲ ਦੇ ਵਿੱਚ ਬਤੌਰ ਟੀਚਰ ਕੰਮ ਕਰਦੀ ਸੀਗੀ, ਉਸਦੇ ਪਤੀ ਦਾ ਬਾਹਰ ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਸੀ ਔਰ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀਗਾ। ਔਰ ਕੱਲ ਅੱਜ ਦਿਨ ਚੜ੍ਹਦਿਆਂ ਹੀ ਜਦੋਂ ਉਸਦੇ ਪਰਿਵਾਰ ਨੂੰ ਫੋਨ ਗਿਆ ਜਸਪਾਲ ਕੌਰ ਦੇ ਕਿ ਤੁਹਾਡੀ ਭੈਣ ਨੂੰ ਕੁਝ ਹੋ ਗਿਆ ਹੈ, ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰ ਪਹੁੰਚਦਾ ਹੈ ਤਾਂ ਆਪਣੀ ਧੀ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਚੀਕ ਚਿਹਾੜਾ ਪੈ ਜਾਂਦਾ ਹੈ, ਭੁੱਬਾ ਮਾਰ ਪੂਰਾ ਪਰਿਵਾਰ ਰੋਂਦਾ ਹੈ। ਫਿਲਹਾਲ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਜਸਪਾਲ ਕੌਰ ਦਾ ਪਤੀ ਹੈ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਅਮਰਬੀਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ ਔਰ ਉਸਦੇ ਮਾਤਾ-ਪਿਤਾ ਨੂੰ ਵੀ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਫਿਲਹਾਲ ਜਸਪਾਲ ਕੌਰ, ਜਿਸ ਦੀ ਮੌਤ ਹੋ ਚੁੱਕੀ ਹੈ, ਉਸ ਦਾ 11 ਸਾਲ ਦਾ ਇੱਕ ਬੇਟਾ ਵੀ ਹੈ। ਅਕਸਰ ਹੀ ਦੇਖਿਆ ਗਿਆ ਹੈ ਕਿ ਨਜਾਇਜ਼ ਸੰਬੰਧ ਜਿਹੜੇ ਨੇ ਉਹ ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦੇ ਨੇ। ਅਜਿਹਾ ਹੀ ਕੁਝ ਇਸ ਖਬਰ ਦੇ ਵਿੱਚ ਵੀ ਹੋਇਆ, ਜਿੱਥੇ ਇੱਕ ਪਰਿਵਾਰ ਜਿਹੜਾ ਸੀਗਾ ਉਹ ਪੂਰਾ ਖਤਮ ਹੋ ਗਿਆ, ਕਿਉਂਕਿ ਜਸਪਾਲ ਕੌਰ ਨੂੰ ਮੌਤ ਦੇ ਘਾਟ ਉਸਦੇ ਹੀ ਪਤੀ ਵੱਲੋਂ ਉਤਾਰ ਦਿੱਤਾ ਗਿਆ। ਦਿਨ ਚੜ੍ਹਦਿਆਂ ਹੀ ਇਹ ਵੱਡੀ ਵਾਰਦਾਤ ਜਿਹੜੀ ਹੈ ਸਾਹਮਣੇ ਆਈ ਹੈ। ਪਰਿਵਾਰ ਦੇ ਦੱਸਣ ਮੁਤਾਬਕ ਸੀਸੀਟੀਵੀ ਕੈਮਰੇ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਗਏ ਸੀ। ਪਰਿਵਾਰ, ਜੋ ਪਤੀ ਸੀਗਾ ਜਸਪਾਲ ਕੌਰ ਦਾ ਔਰ ਉਸਦੇ ਪਰਿਵਾਰ ਵੱਲੋਂ ਪਹਿਲਾਂ ਹੀ ਪ੍ਰੀ ਪਲਾਨ ਜਿਹੜਾ ਸੀ ਉਹ ਕੀਤਾ ਗਿਆ ਸੀ। ਅਜਿਹਾ ਦੋਸ਼ ਜਿਹੜਾ ਹੈ ਉਹ ਜੋ ਧੀ ਹੈ ਜਸਪਾਲ ਕੌਰ, ਜਿਸ ਦੀ ਮੌਤ ਹੋਈ ਹੈ, ਉਸਦੇ ਪਰਿਵਾਰ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਬੰਦ ਕਰ ਦਿੱਤੇ ਗਏ ਸੀਗੇ ਔਰ ਇਹ ਪੂਰੀ ਪ੍ਰੀ ਪਲੈਨਿੰਗ ਦੇ ਨਾਲ ਹੀ ਪੂਰਾ ਜਿਹੜਾ ਹੈ ਮੌਤ ਦਿੱਤੀ ਗਈ ਹੈ ਉਹਨਾਂ ਦੀ ਧੀ ਨੂੰ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਅਮਰਵੀਰ ਸਿੰਘ ਔਰ ਉਸਦੇ ਮਾਤਾ-ਪਿਤਾ ਪੁਲਿਸ ਦੀ ਹਿਰਾਸਤ ਵਿੱਚ ਨੇ ਔਰ ਲਗਾਤਾਰ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਜਿਹੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਫਿਲਹਾਲ ਸ਼ੁੱਕਰਵਾਰ ਯਾਨੀ ਕਿ ਅੱਜ ਤੜਕਸਾਰ ਦੀ ਘਟਨਾ ਹੈ, ਜਿੱਥੇ ਜਸਪਾਲ ਕੌਰ ਨੂੰ ਮੌਤ ਦੇ ਘਾਟ ਉਸਦੇ ਪਤੀ ਵੱਲੋਂ ਉਤਾਰਿਆ ਗਿਆ। ਦਾਤਰ ਦੇ ਨਾਲ ਉਸਦੇ ਗਲੇ ਤੇ ਕਈ ਵਾਰ ਕੀਤੇ ਗਏ, ਥਾਂ ਤੇ ਹੀ ਜਸਪਾਲ ਕੌਰ ਦੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ। ਪਰਿਵਾਰ ਜਦੋਂ ਆਪਣੀ ਧੀ ਨੂੰ ਅਜਿਹੀ ਹਾਲਤ ਵਿੱਚ ਦੇਖਦਾ ਹੈ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਜਿਹੜੀ ਹੈ ਉਹ ਖਿਸਕ ਜਾਂਦੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜੋ ਪਰਿਵਾਰ ਹੈ ਕੁੜੀ ਦਾ, ਉਹ ਸਾਹਮਣੇ ਆਇਆ ਹੈ। ਕੀ ਕੁਝ ਆਖ ਰਿਹਾ, ਤੁਹਾਨੂੰ ਸੁਣਾਉਂਦੇ ਆ। ਨਾਲ ਦੇ ਨਾਲ ਪੁਲਿਸ ਕੀ ਕੁਝ ਕਾਰਵਾਈ ਕਰ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਕਿਰਨਵੀਰ ਮੇਰਾ ਨਾਮ। ਅਸੀਂ amritsar ਤੋਂ। ਛੋਟੀ ਭੈਣ ਹੈ ਮੇਰੀ। ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਉਹਦਾ ਰਹਿੰਦਾ ਸੀ। ਉਹਨੇ ਹੁਣ ਕੋਈ ਗੱਲ ਨਹੀਂ ਦੱਸੀ। ਉਹਨੇ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾਂ ਦੇ ਨਾਲ ਵੱਢ ਦਿੱਤਾ। ਸਾਨੂੰ ਕੋਈ ਪਤਾ ਨਹੀਂ ਲੱਗਾ। ਸਾਨੂੰ ਸਵੇਰੇ ਇਹਨਾਂ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ।
ਉਹਦਾ ਬਾਹਰ ਵੀ ਚੱਕਰ ਜਾਂਦਾ ਸੀ।
ਇਹਦਾ ਬਾਹਰ ਵੀ ਕਿਤੇ ਚੱਕਰ ਸੀ, ਪਰ ਇਹਨੇ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ। ਇਹਦਾ ਨਾਂ ਜਸਪਾਲ ਕੌਰ ਹੈ। 35 ਕੁ ਸਾਲ ਹੋਣੀ ਚੋ।
ਸੁਖਦੇਵ ਸਿੰਘ ਜੀ, ਲੋਹਾਰਕਾ ਕਲਾਂ ਜੀ। ਮੇਰੇ ਚਾਚੇ ਦੀ ਲੜਕੀ ਹੈ ਜੀ। ਮੌਤ ਇਹਦੀ ਜੀ, ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ। ਇਹ ਵੀ ਇੱਦਾਂ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀੜਾ ਚੁੱਕ ਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ, ਬਹੁਤ ਕੱਟ ਲੱਗੇ ਹੋਏ, ਬੜੀ ਬੇਰਹਿਮੀ ਨਾਲ ਇਹਦਾ ਕਤਲ ਕੀਤਾ ਗਿਆ। ਬਹੁਤ ਸਾਜ਼ਿਸ਼ ਤਹਿਤ ਕੀਤਾ ਗਿਆ, ਪਲਾਨ ਬਣਾ ਕੇ ਸਾਰੀ। ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦ ਆ। ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ, ਪਲਾਨਿੰਗ ਪੂਰੀ ਬਣਾ ਕੇ।
ਕੀ
ਇਹਦੇ ਵਿੱਚ ਬਹੁਤ ਟੀਚਰ ਹੈ, ਸਰਕਾਰੀ ਟੀਚਰ ਜੌਬ ਕਰਦੇ ਨੇ। ਹਾਂਜੀ, ਇਹ ਖਡੂਰ ਸਾਹਿਬ ਹੈ।
ਖਡੂਰ ਸਾਹਿਬ।
ਇੱਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਸੀਗੇ ਘਰ ਉਹਨਾਂ ਦੇ ਪਤੀ ਦੇ, ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਤਲ ਕੀਤਾ। ਮੰਗ ਅਸੀਂ ਇਹੋ ਕਰਦੇ ਹਾਂ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਦਰਿੰਦੇ ਨੂੰ। ਸਾਨੂੰ ਹੋ ਗਏ 10-12 ਸਾਲ ਜੀ।
ਬੱਚੇ ਕਿੰਨੇ ਆ ਜੀ?
ਇੱਕ ਲੜਕਾ ਹੈ।
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO Goindwal. ਅੱਜ ਸਵੇਰੇ ਮੈਨੂੰ ਮੇਰੇ ਚੌਂਕੀ ਇੰਚਾਰਜ ਨੇ ਦੱਸਿਆ ਵੀ ਖਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਰਡਰ ਹੋ ਗਿਆ। ਇਸ ਸੰਬੰਧੀ ਮੈਂ 5, 5:15 ਦੇ ਇੱਥੇ ਪਹੁੰਚਿਆ। ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ, ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਹੁਣ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹਨੇ ਕੀਤਾ ਹੂੰ, ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ, ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ FIR ਦਰਜ ਕਰਤੀ ਹੈ। FIR ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਹੈ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਜੀ। ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਜਿਹੜਾ ਲੜਕਾ ਅਮਰਵੀਰ ਸਿੰਘ ਦਾ ਜਿਹੜਾ ਪਿਤਾ ਹੈ ਤੇ ਮਾਤਾ, ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ।
ਉਹਨਾਂ ਦਾ ਵੀ ਨਾਂ ਲਿਖਾਇਆ, ਉਹਨਾਂ ਨੂੰ ਵੀ ਅਸੀਂ ਆਪਣੇ ਹਿਰਾਸਤ ਵਿੱਚ ਲਿਆ। ਹੁਣ ਅੱਗੇ ਇਹਦੇ ਦੇਖਦੇ ਹਾਂ ਵੀ ਕੀ ਤੱਥ ਆਉਂਦੇ ਸਾਹਮਣੇ, ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਹੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ। ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਹੈ, ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੁੰਦੇ ਨੇ, 18 ਨੂੰ ਵੀ ਨਹੀਂ ਚੱਲਦੇ, 19 ਨੂੰ ਵੀ ਨਹੀਂ ਚੱਲਦੇ, 20 ਨੂੰ, ਤੇ ਅੱਜ ਤਕਰੀਬਨ 9:30 ਵੱਜ ਕੇ 16 ਮਿੰਟ ਤੇ ਉਹ ਜਿਹੜਾ DVR ਮੈਂ ਦੱਸਦਾ ਵੀ ਮੈਂ ਆਉਣ ਹੋਇਆ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ। ਠੀਕ ਹੈ। ਉਹ ਅਸੀਂ DVR ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ, ਉਹਨੂੰ ਅਸੀਂ ਜਿਹੜਾ ਫੋਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਿਆਂਗੇ। ਜੋ ਉਹਦੇ ਵਿੱਚ ਕੋਈ ਇਹੋ ਜਿਹੀ ਕਿ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗੱਲਬਾਤ ਆਈ, ਉਹ ਫੋਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੋ।